PEER BANDGI 786 ਚੈਨਲ ਵੱਲੋਂ ਆਪ ਸਭ ਨੂੰ ਜੈ ਪੀਰਾਂ ਦੀ। ਸੰਗਤ ਜੀ, ਹਾਜ਼ਰ ਹਾਂ ਤੁਹਾਡੇ ਚਰਨਾਂ ਦੇ ਵਿੱਚ ਅੱਜ ਦਾ ਪੈਗਾਮ ਲੈ ਕੇ। ਅੱਜ ਦੇ ਇਸ ਪੈਗਾਮ ਵਿੱਚ ਆਪਾਂ ਗੱਲ ਕਰਾਂਗੇ ਕਿ ਜੋ ਦੋਸਤ ਕਹਿੰਦੇ ਹਨ ਕਿ ਸਾਡਾ ਬੰਦਗੀ ਵਿੱਚ ਮਨ ਨਹੀਂ ਲੱਗਦਾ ਅਤੇ ਨਾ ਹੀ ਬੰਦਗੀ ਕਰਨ ਨੂੰ ਦਿਲ ਕਰਦਾ, ਉਹ ਇਹ ਖਾਸ ਨੁਕਤਾ ਵਰਤਣ, ਜਿਸ ਕਾਰਨ ਤੁਹਾਡਾ ਬੰਦਗੀ ਕਰਨ ਨੂੰ ਦਿਲ ਕਰੇਗਾ। ਆਓ ਅੱਜ ਦਾ ਪੈਗਾਮ ਸ਼ੁਰੂ ਕਰੀਏ ਉਸ ਖੁਦਾ ਦੇ ਨਾਮ ਤੇ ਜੋ ਹਰ ਇੱਕ ਤੇ ਮਿਹਰਬਾਨ ਹੈ ਅਤੇ ਸਭ ਤੇ ਰਹਿਮਤ ਕਰਨ ਵਾਲਾ ਹੈ। ਪੀਰ ਦੀ ਪਿਆਰੀ ਸਾਧ ਸੰਗਤ ਜੀਓ, ਆਪਾਂ ਸਭ ਪੀਰਾਂ ਫਕੀਰਾਂ ਨੂੰ ਮੰਨਣ ਵਾਲੀਆਂ ਰੂਹਾਂ ਹਨ, ਪਰ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਕਾਰਨ ਕਰਕੇ ਸਾਡਾ ਕਈ ਵਾਰ ਬੰਦਗੀ ਕਰਨ ਨੂੰ ਦਿਲ ਨਹੀਂ ਕਰਦਾ। ਸੋ ਅੱਜ ਇੱਕ ਛੋਟੇ ਜਿਹੇ ਨੁਕਤੇ ਨਾਲ ਆਪ ਸਭ ਨੂੰ ਦੱਸਣ ਜਾ ਰਹੇ ਹਾਂ। ਸੋ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਸੁਣਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਸੰਗਤ ਜੀ, ਜਦੋਂ ਆਪਾਂ ਹਰ ਰੋਜ਼ ਬੰਦਗੀ ਕਰ ਰਹੇ ਹਾਂ, ਪਰ ਇੱਕ ਦਿਨ ਐਸਾ ਹੁੰਦਾ ਹੈ ਜਿਸ ਦਿਨ ਅਸੀਂ ਬੰਦਗੀ ਨਹੀਂ ਕਰ ਸਕਦੇ, ਪਰ ਮਨ ਹੀ ਮਨ ਸੋਚਦੇ ਹਾਂ ਕਿ ਕੀ ਗੱਲ ਹੋ ਗਈ ਹੈ ਜੋ ਅੱਜ ਬੰਦਗੀ ਨਹੀਂ ਕਰ ਸਕੇ। ਸੰਗਤ ਜੀ, ਜਦੋਂ ਐਸਾ ਦਿਨ ਆਵੇ ਤਾਂ ਤੁਸੀਂ ਆਪਣੇ ਮਨ ਵਿੱਚ ਆਪਣੇ ਪੂਰੇ ਦਿਨ ਬਾਰੇ ਸੋਚਣਾ ਕਿ ਅੱਜ ਅਸੀਂ ਕੀ ਗਲਤ ਕੀਤਾ, ਕਿਸ ਦਾ ਹੱਕ ਮਾਰਿਆ, ਕਿਸ ਨੂੰ ਝੂਠ ਬੋਲਿਆ, ਕਿਸੇ ਨੂੰ ਗਲਤ ਰਾਹ ਪਾਇਆ, ਚੁਗਲੀ ਨਿੰਦਿਆ ਆਦਿ ਕੀਤੀ। ਇਹ ਸਭ ਕਾਰਨਾਂ ਵਿੱਚੋਂ ਕੋਈ ਨਾ ਕੋਈ ਅਜਿਹਾ ਕਾਰਨ ਲੱਭੋ, ਫਿਰ ਤੁਹਾਨੂੰ ਅਹਿਸਾਸ ਹੋਵੇਗਾ ਕਿ ਅੱਜ ਸਾਨੂੰ ਮਾਲਕ ਨੇ ਆਪਣੇ ਕੋਲ ਇਸ ਕਾਰਨ ਕਰਕੇ ਨਹੀਂ ਲੱਗਣ ਦਿੱਤਾ। ਸੰਗਤ ਜੀ, ਜੇਕਰ ਅਸੀਂ ਇਹ ਸਭ ਚੀਜ਼ਾਂ ਪਤਾ ਕਰਾਂਗੇ, ਅਸੀਂ ਉਹਨਾਂ ਚੀਜ਼ਾਂ ਤੋਂ ਤਾਂ ਹੀ ਬਚ ਪਾਵਾਂਗੇ। ਜੇਕਰ ਅਸੀਂ ਇਹਨਾਂ ਚੀਜ਼ਾਂ ਤੋਂ ਬਚਣ ਲੱਗ ਜਾਵਾਂਗੇ ਤਾਂ ਹੀ ਸਾਡਾ ਮਨ ਬੰਦਗੀ ਕਰਨ ਨੂੰ ਆਪਣੇ ਆਪ ਕਰੇਗਾ ਅਤੇ ਪੀਰ ਬਾਬਾ ਜੀ ਸਾਡੇ 'ਤੇ ਰਹਿਮਤ ਕਰਨਗੇ ਅਤੇ ਜਿਸ ਕਾਰਨ ਅਸੀਂ ਬੰਦਗੀ ਵਿੱਚ ਦੁਬਾਰੇ ਲੀਨ ਹੋ ਜਾਵਾਂਗੇ। ਸੋ ਸੰਗਤ ਜੀ, ਸਾਨੂੰ ਇਹਨਾਂ ਚੀਜ਼ਾਂ ਤੋਂ ਤੋਬਾ ਕਰਨੀ ਚਾਹੀਦੀ ਹੈ ਅਤੇ ਇਹੋ ਜਿਹੇ ਕੰਮਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਆਸ ਕਰਦਾ ਹਾਂ ਕਿ ਤੁਹਾਨੂੰ ਇਸ ਵੀਡੀਓ ਵਿੱਚ ਕੁਝ ਚੰਗਾ ਲੱਗਿਆ ਹੋਵੇਗਾ, ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਜਲਦ ਹਾਜ਼ਰ ਹੋਵਾਂਗੇ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਜੈ ਪੀਰਾਂ ਦੀ।